ਮੁਤਾਬਕ ਗੁਜ਼ਾਰੇਯੋਗ ਤਨਖਾਹਾਂ ਦਿਓ।
ਤਨਖਾਹਾਂ ਦਿਓ, ਤਨਖਾਹਾਂ ਦਿਓ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਟਿਆਲੇ ਦੀ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ, ਜਿਹੜੀ ਅੱਜ ਮੀਟਿੰਗ ਹੋਈ ਹੈ, ਕੀ ਫੈਸਲਾ ਹੋਇਆ ਇਹਦੇ ਵਿੱਚ?
ਜਿਹੜੀ ਅੱਜ ਦੀ ਮੀਟਿੰਗ ਹੈ ਜੀ, ਇਹ ਬਿਜਲੀ ਬੋਰਡ ਦੇ ਵਿੱਚ ਤਾਲਮੇਲ ਕਮੇਟੀ ਬਣੀ ਹੋਈ ਆ, ਜਿਹਦੇ 'ਚ ਲਹਿਰਾ ਥਰਮਲ, ਰੋਪੜ ਥਰਮਲ ਤੇ PSPCL, PSTCL contractual worker union Punjab ਸ਼ਾਮਲ ਹੋਈ ਆ। ਇਸ ਮੀਟਿੰਗ 'ਚ ਫੈਸਲਾ ਕੀਤਾ ਗਿਆ, ਲਗਾਤਾਰ ਅਸੀਂ ਆਊਟਸੋਰਸ ਮੁਲਾਜ਼ਮ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ ਵੀ ਜਿਹੜਾ ਸਾਡਾ ਰੁਜ਼ਗਾਰ ਆ ਉਹ ਪੱਕਾ ਕੀਤਾ ਜਾਵੇ, ਗੁਜ਼ਾਰੇਯੋਗ ਜਿਹੜੀ ਤਨਖਾਹ ਆ ਉਹ ਦਿੱਤੀ ਜਾਵੇ, ਮ੍ਰਿਤਕ ਦੇ ਪਰਿਵਾਰਾਂ ਨੂੰ ਜਿਹੜਾ ਨੌਕਰੀ ਆ ਉਹ ਦਿੱਤੀ ਜਾਵੇ। ਇਹਦੇ ਨਾਲ ਹੋਰ ਬਹੁਤ ਜੁੜਵੀਆਂ ਮੰਗਾਂ ਨੇ ਜਿਹੜੀਆਂ ਜਮਾਂ ਵਾਜਬ ਨੇ, ਕਾਨੂੰਨੀ ਰੂਪ 'ਚ ਜਾਇਜ਼ ਨੇ, ਵਾਜਬ ਨੇ, ਪਰ ਜਿਹੜੀ ਮੈਨੇਜਮੈਂਟ ਆ ਉਹ ਲਗਾਤਾਰ ਸਾਡੀ ਮੰਗਾਂ ਦੀ ਅਣਦੇਖੀ ਕਰ ਰਹੀ ਆ। ਪੰਜਾਬ ਸਰਕਾਰ ਆ ਉਹ ਜਿਹੜੇ ਆਊਟਸੋਰਸ ਮੁਲਾਜ਼ਮ ਬਿਜਲੀ ਕਾਮੇ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਅੱਜ ਦੀ ਮੀਟਿੰਗ 'ਚ ਇਹ ਫੈਸਲਾ ਕੀਤਾ ਗਿਆ ਵੀ 15 ਤੇ 16 ਤਰੀਕ ਅਕਤੂਬਰ ਨੂੰ ਅਸੀਂ ਜਿਹੜਾ ਆਪਦਾ ਸੰਘਰਸ਼ ਪ੍ਰੋਗਰਾਮ ਆ ਉਹ ਪਟਿਆਲੇ ਕਰਾਂਗੇ। ਇਹਦੀਆਂ ਤਿਆਰੀਆਂ ਵਜੋਂ ਅਸੀਂ ਮੀਟਿੰਗਾਂ, ਕਨਵੈਨਸ਼ਨਾਂ ਉਹ ਤੈਅ ਕੀਤੀਆਂ। ਰੋਪੜ ਆ, ਪਠਾਨਕੋਟ ਤੇ ਬਠਿੰਡੇ ਇਹਨੇ ਤਿਆਰੀ 'ਚ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ, ਮਾਰਚ ਕੀਤੇ ਜਾਣਗੇ ਤੇ ਪਰਿਵਾਰਾਂ ਤੇ ਬੱਚਿਆਂ ਨੂੰ ਇਸ ਸੰਘਰਸ਼ ਲਈ ਮੀਟਿੰਗਾਂ ਕਰਕੇ ਵੱਧ ਤੋਂ ਵੱਧ ਤਿਆਰ ਕਰਕੇ ਤੇ ਲੋਕਾਂ ਨੂੰ ਵੀ ਗੱਲ ਦੱਸੀ ਜਾਊਗੀ ਵੀ ਅਸੀਂ ਕਾਹ ਤੋਂ ਜਿਹੜਾ ਪਟਿਆਲੇ ਉਹ ਚੱਲੇ ਆ, ਕਿਉਂਕਿ ਕੰਮ ਅਸੀਂ ਉਹੀ ਕਰ ਰਹੇ ਆ ਜੋ ਇੱਕ ਰੈਗੂਲਰ ਮੁਲਾਜ਼ਮ ਕਰ ਰਿਹਾ। ਜੇ ਰੋਪੜ ਜਾਂ ਲਹਿਰੇ ਦਾ ਥਰਮਲ ਚੱਲ ਰਿਹਾ, ਇਹ ਤਾਂ ਚੱਲ ਰਿਹਾ ਵੀ ਇੱਥੇ 70%, 80% ਮੁਲਾਜ਼ਮ ਆਊਟਸੋਰਸ ਮੁਲਾਜ਼ਮ ਇਸ ਥਰਮਲ ਨੂੰ ਚਲਾ ਰਹੇ ਆ। ਫੀਲਡ 'ਚ ਕੰਮ ਤਾਂ ਚੱਲ ਰਿਹਾ ਵੀ ਉੱਥੇ ਆਊਟਸੋਰਸ ਮੁਲਾਜ਼ਮ ਕੰਮ ਕਰ ਰਹੇ ਆ। ਗ੍ਰਿਡਾਂ 'ਚ, ਹਾਈਡਲ ਪ੍ਰੋਜੈਕਟਾਂ 'ਚ ਤਮਾਮ ਬਿਜਲੀ ਬੋਰਡ ਦਾ ਕੰਮ ਉਹ ਆਊਟਸੋਰਸ ਮੁਲਾਜ਼ਮ ਚਲਾ ਰਹੇ ਆ, ਪਰ ਬਦਲੇ 'ਚ ਉਹਨਾਂ ਨੂੰ ਨਾ ਪੱਕਾ ਰੁਜ਼ਗਾਰ, ਨਾ ਗੁਜ਼ਾਰੇਯੋਗ ਤਨਖਾਹ ਦਿੱਤੀ ਜਾ ਰਹੀ ਹੈ। ਉਹਨਾਂ ਨਾਲ ਕੋਝਾ ਮਜ਼ਾਕ ਕੀਤਾ ਜਾਂਦਾ, ਸਿਰਫ ਇਹੀ 10,000 ਰੁਪਏ ਦਾ ਤਨਖਾਹ ਤੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ, ਜਿਹਦੇ ਕਰਕੇ ਜਿਹੜਾ ਪਰਿਵਾਰਾਂ ਦਾ ਹਾਲ ਆ ਉਹ ਬੇਹਾਲ ਹੋਇਆ ਪਿਆ। ਜਿੱਥੇ ਨਿੱਜੀਕਰਨ ਦੀ ਨੀਤੀ ਨੇ ਸਾਡਾ ਰੁਜ਼ਗਾਰ ਕੱਚਾ ਕੀਤਾ, ਉੱਥੇ ਮਹਿੰਗਾਈ ਜਿਹੜੀ ਉਹ ਇੰਨੀ ਵੱਧ ਗਈ ਆ ਤੇ ਤਨਖਾਹ ਜਿਹੜੀ ਰਾਈ ਭਰ ਵੀ ਨਹੀਂ ਹੈਗੀ ਉਹਦੇ ਮੁਕਾਬਲੇ। ਇਸ ਕਰਕੇ ਇਹਨਾਂ ਗੱਲਾਂ ਕਰਕੇ ਸਾਡੀ ਮਜਬੂਰੀ ਆ ਵੀ ਅਸੀਂ ਸੰਘਰਸ਼ ਆ ਉਹ ਕਰਨ ਜਾ ਰਹੇ ਆ ਤੇ ਇਹਦੇ ਵਿੱਚ ਜਿਹੜੀ ਤਾਲਮੇਲ ਕਮੇਟੀ ਬਣੀ ਆ, ਇਹ 'ਚ ਤਮਾਮ ਆਊਟਸੋਰਸ ਮੁਲਾਜ਼ਮਾਂ ਨੂੰ ਸੱਦਾ ਦਿੰਨੇ ਆ, ਕਨਵੈਨਸ਼ਨਾਂ 'ਚ ਆਉਣ, ਜਿੱਥੇ ਜਿੱਥੇ ਮੀਟਿੰਗਾਂ ਕਰਾਂਗੇ ਉੱਥੇ ਪਹੁੰਚਣ, ਤਾਂ ਜੋ ਇਸ ਸੰਘਰਸ਼ ਪ੍ਰੋਗਰਾਮ ਨੂੰ ਅਸੀਂ ਪੂਰੀ ਸਫਲਤਾ ਨਾਲ ਲਾਗੂ ਕਰ ਸਕੀਏ।